ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਦੀਪ ਢਿੱਲੋਂ। ਇਸ ਵਕਤ ਅਸੀਂ ਪਿੰਡ ਘੋਨਾਵਾਲਾ 'ਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਇਹ ਨੌਜਵਾਨ ਜਿਨ੍ਹਾਂ ਨੂੰ ਨਸ਼ਈ ਕਹਿ ਕੇ ਬਦਨਾਮ ਕੀਤਾ ਜਾਂਦਾ ਸੀ, ਅੱਜ ਇਹ ਜਵਾਨੀ ਕਿੱਡੇ ਜੋਸ਼ ਦੇ ਵਿੱਚ ਜਿਹੜੀ ਆ ਬੰਨ ਬੰਨ ਰਹੀ ਆ। ਉਹ ਟਰੈਕਟਰ ਜਿਨ੍ਹਾਂ ਨੂੰ ਦਿੱਲੀ ਦੇ ਵਿੱਚ ਵੜਨ ਤੋਂ ਬੈਰੀਕੇਡ ਕੀਤੇ ਜਾਂਦੇ ਸੀ, ਅੱਜ ਉਹਨਾਂ ਟਰੈਕਟਰਾਂ ਦੇ ਉੱਤੇ ਹੀ ਜਿਹੜਾ ਇਹ ਮਿੱਟੀ ਲੈ ਕੇ ਆ ਰਹੇ ਆ। ਨੌਜਵਾਨ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਜੇ ਇਹਨਾਂ ਨੌਜਵਾਨਾਂ ਨੂੰ ਬਦਨਾਮ ਕਰਦੀ ਸੀ ਸਰਕਾਰ?
ਇਹ ਨੌਜਵਾਨਾਂ ਨੇ ਹੁਣ ਬੰਨ ਬੰਨ੍ਹਣਾ, ਇਹ ਨੌਜਵਾਨ ਹੀ ਲੰਗਰ ਲੈ ਕੇ ਆ ਰਹੇ ਨੇ। ਜਿਹੜੇ ਸਾਡੇ ਟਰੈਕਟਰ ਦਿੱਲੀ 'ਚ ਭੰਡੇ ਜਾਂਦੇ ਸੀ ਜਾਂ ਹਰਿਆਣੇ 'ਚ ਭੰਡੇ ਜਾਂਦੇ ਸੀ ਜਾਂ ਹਿਮਾਚਲ 'ਚ ਭੰਡੇ ਜਾਂਦੇ ਸੀ, ਸਾਡੇ ਚਲਾਨ ਵੀ ਕਈ ਮੋਟੇ ਹੋਏ ਟਾਇਰਾਂ ਦੇ, ਮਰਗਾਟਾਂ ਦੇ, ਬੰਪਰਾਂ ਦੇ, ਉਹ ਟਰੈਕਟਰ ਹੀ ਅੱਜ ਲੰਗਰ ਲੈ ਕੇ ਆ ਰਹੇ ਨੇ ਦੂਰ ਦੂਰ ਤੋਂ, ਹਰਿਆਣੇ ਤੋਂ। ਪੰਜਾਬ ਸਾਰਾ ਇਕੱਤਰ ਹੋਇਆ ਹੋਇਆ, ਸਾਰੇ ਜ਼ਿਲ੍ਹਿਆਂ ਤੋਂ ਨੌਜਵਾਨ ਆਏ ਹੋਏ ਨੇ, ਟਰੈਕਟਰ ਵੀ ਸਾਰੇ ਜ਼ਿਲ੍ਹਿਆਂ ਤੋਂ ਆਏ ਹੋਏ ਨੇ। ਸੇਵਾ ਦੀ ਇੱਥੇ ਕੋਈ ਕਮੀ ਨਹੀਂ। ਲੰਗਰ ਦੇਖੋ ਕਿਵੇਂ ਚੌਵੀ ਘੰਟੇ ਚੱਲੀ ਜਾਂਦਾ, ਪਸ਼ੂਆਂ ਲਈ ਖੁਰਾਕ ਆਈ ਜਾਂਦੀ, ਫੀਡ ਆਈ ਜਾਂਦੀ ਏ, ਤੂੜੀ ਆਈ ਜਾਂਦੀ ਏ, ਕੋਈ ਕਿਸੇ ਗੱਲ ਦੀ ਕੋਈ ਕਮੀ ਨਹੀਂ।
ਉਹ ਜਿਹੜੀ ਬੀਬੀ ਬਦਨਾਮ ਕਰਦੀ ਸੀ ਕੰਗਣਾ ਰਣੌਤ ਕੇ ਇਹ ਜਿਹੜੇ ਨੇ ਨਸ਼ਈ ਨੇ, ਇਹ ਹਿਮਾਚਲ ਨਹੀਂ ਆਉਣੇ ਚਾਹੀਦੇ, ਅੱਜ ਅੱਜ ਕਿੱਥੇ ਗਈ ਉਹ? ਅੱਜ ਬੀਜੇਪੀ ਕਿੱਥੇ ਗਈ ਏ?
ਤੇ ਸੱਠ ਕਿਲੋ ਗੱਟੇ 'ਚ ਮਿੱਟੀ ਪਾਈ ਹੋਈ ਏ, ਜੇ ਨਸ਼ਈ ਹੁੰਦੇ ਤਾਂ ਨੌਜਵਾਨ ਗੱਟਾ ਚੱਕ ਲੈਂਦੇ?
ਤੇ ਬੜੇ ਵੱਡੇ ਸਵਾਲ ਨੇ ਅੱਜ ਇੱਥੇ।
ਨਹੀਂ, ਇਹ ਸੱਠ ਕਿਲੋ ਮਿੱਟੀ ਪਾਈ ਵੀ ਏ, ਕੰਗਣਾ ਰਣੌਤ ਨੂੰ ਪੁੱਛੀਏ ਆਪਾਂ ਵੀ ਇਹ ਨੌਜਵਾਨ ਸਾਡੇ ਨਸ਼ਈ ਹੁੰਦੇ ਤੇ ਗੱਟਾ ਚੱਕ ਲੈਂਦੇ? ਇਹ ਗੱਟਾ ਚੱਕਿਆ ਜਾਣਾ ਸੀ?
ਨਾ, ਕਦੇ ਵੀ ਨਹੀਂ।
ਹਾਂ, ਇਹ ਚਲੋ ਕੋਈ ਥੋੜਾ ਬਹੁਤਾ ਇੱਕ ਅੱਧਾ ਹੁੰਦਾ
ਉਹ ਉਹ ਹੁੰਦਾ ਆ, ਹਰ ਪਿੰਡ 'ਚ ਦੋ ਚਾਰ ਬੰਦੇ ਇਦਾਂ ਦੇ ਹੁੰਦੇ ਹੀ ਆ। ਹੁਣ ਨਹੀਂ, ਅੱਜ ਕੋਈ ਨਵਾਂ ਨਹੀਂ, ਸ਼ੁਰੂ ਤੋਂ ਹੀ ਹੁੰਦਾ ਆ।
ਕੋਈ ਨਹੀਂ, ਬਾਕੀ ਆ ਨੌਜਵਾਨ ਨੇ ਮੁੰਡੇ ਸਾਰੇ, ਸਾਰਿਆਂ ਦਾ ਯੰਗ ਬਲੱਡ ਏ, ਇਹ ਸਾਰੇ ਵਧੀਆ ਮੁੰਡੇ ਸੇਵਾ ਕਰ ਰਹੇ ਨੇ। ਪਤਾ ਨਹੀਂ ਕਿੱਥੋਂ ਕਿੱਥੋਂ ਆਪਦਾ ਪੈਟਰੋਲ, ਆਪਦਾ ਡੀਜ਼ਲ ਫੂਕ ਕੇ ਕਾਰਾਂ ਤੇ ਆ ਕੇ, ਟਰੈਕਟਰਾਂ ਤੇ ਆ ਕੇ ਸੇਵਾ ਕਰ ਰਹੇ ਨੇ। ਮੈਂ ਕਹਿੰਦਾ ਜੀ ਇੱਥੇ ਸਾਨੂੰ ਬੁਲਾਇਆ ਗਿਆ ਸੀ ਇਹਦੀ ਪ੍ਰੋਟੈਕਸ਼ਨ ਵਾਸਤੇ ਤੇ ਸਾਨੂੰ ਕੋਈ ਮਹਿਸੂਸ ਹੀ ਨਹੀਂ ਹੋਣ ਦਿੱਤਾ ਇਹਨਾਂ ਨੇ, ਵੀ ਸਾਰਾ ਆਪੇ ਹੀ ਸੰਭਾਲ ਲਿਆ ਸਭ ਕੁਝ ਆਪੇ ਬਸ।
ਮੈਨੂੰ ਤਾਂ ਕੋਈ ਮਹਿਕਮਾ, ਮੰਤਰੀ ਸਾਹਿਬ ਕੋਈ ਏਡਾ ਮੈਨੂੰ ਨਜ਼ਰ ਨਹੀਂ ਆਉਂਦਾ ਵੀ ਕਿਤੇ ਦਸ ਮਿੰਟ ਕੋਈ ਆਉਂਦਾ, ਹਾਜ਼ਰੀ ਲਵਾਈ ਤੇ ਚਲੇ ਜਾਂਦੇ ਨੇ। ਇਹੋ ਹੀ ਨੌਜਵਾਨ ਜਿਹੜੇ ਸੇਵਾ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਸਭ ਨੌਜਵਾਨ ਨੇ ਸਾਰੇ ਪਿੰਡਾਂ ਦੇ ਆਲੇ ਦੁਆਲੇ ਦੇ, ਸਾਰੇ ਜ਼ਿਲ੍ਹਿਆਂ ਦੇ, ਬਾਹਰ ਤੋਂ, ਹਰਿਆਣੇ ਤੋਂ ਵੀ ਅੱਜ ਵੀਰ ਮਲੇਰ ਮਲੇਰਕੋਟਲਾ ਤੋਂ ਮੁਸਲਮਾਨ ਭਾਈਚਾਰਾ ਆਇਆ ਸੀ। ਕਈ ਦੂਰ ਦਰਾਡੇ ਸਾਰੇ ਆਪਦਾ ਤੇਲ ਡੀਜ਼ਲ ਫੂਕ ਕੇ ਸਾਰੇ ਆ ਕੇ ਇੱਥੇ ਸੇਵਾ ਕਰ ਰਹੇ ਨੇ।
ਸਾਡੀ ਨੌਜਵਾਨੀ ਨੂੰ ਭੰਡਣ ਵਾਲੇ ਲੋਕਾਂ ਦੇ ਇਹ ਇੱਕ ਬੜੀ ਵੱਡੀ ਮੂੰਹ ਤੇ ਚਪੇੜ ਆ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਤਨਵੀਰ ਦੇ ਨਾਲ, ਪਿੰਡ ਘੋਨਾਵਾਲਾ।